ਜੁਗ ਅਟੱਲ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਅਕਤੀ ਸਾਹਿਬ ਨੇ ਬੜੇ ਵਿਸਤਾਰ ਨਾਲ ਜਿੰਨੇ ਵੀ ਸਹਿਯੋਗੀ ਸੱਜਣ ਨੇ, ਜਿਨ੍ਹਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ, ਉਹਨਾਂ ਦੇ ਨਾਮ ਲੈ ਕੇ ਆਪਾਂ ਸਾਰਿਆਂ ਨੂੰ ਇਸ ਗੱਲ ਲਈ ਉਜਾਗਰ ਕੀਤਾ ਕਿ ਕਿਸੇ ਨੇ ਪੁੱਛਿਆ ਸੀ ਵੀ ਦੋ ਦੁਨੀ ਕਿੰਨੇ ਹੁੰਦੇ ਨੇ? ਉਹ ਕਹਿੰਦਾ ਜੀ ਦੋ ਦੁਨੀ ਚਾਰ ਰੋਟੀਆਂ ਹੁੰਦੀਆਂ ਨੇ। ਉਹ ਕਹਿੰਦਾ ਯਾਰ ਦੋ ਦੁਨੀ ਚਾਰ ਨਾਲ ਵੀ ਸਰ ਜਾਣਾ ਸੀ। ਕਹਿੰਦਾ ਨਹੀਂ, ਪਰ ਟਾਈਮ ਹੋਇਆ ਹੋਇਆ ਵੀ ਕਿਤੇ ਦੁਪਹਿਰ ਦਾ ਖਾਣਾ ਨਾ ਭੁੱਲ ਜਿਓ। ਇਸ ਕਰਕੇ ਆਪਾਂ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਇਹਦੇ ਵਿੱਚ ਯੋਗਦਾਨ ਪਾਈਏ। ਔਰ ਅਸੀਂ ਵੀ ਆਪਣਾ ਪਰਸੋਂ ਹੀ ਕੁਦਰਤੀ ਮੇਰੀ ਜਿਹੜੇ ਫਰੀਦਕੋਟ ਤੋਂ ਐਮਪੀ ਨੇ, ਉਹਨਾਂ ਨਾਲ ਗੱਲ ਹੋਈ ਸੀ। ਮੈਂ ਕਿਹਾ ਯਾਰ ਕੋਈ ਸਾਡੇ ਵੀ ਫੰਡ ਫੁੰਡ ਦੇ ਦਿਓ ਦੋ ਚਾਰ ਜਗ੍ਹਾ। ਉਹ ਕਹਿੰਦਾ ਭਾਈ ਸਾਹਿਬ ਅਸੀਂ ਤਾਂ ਦੇਣ ਨੂੰ ਤਿਆਰ ਹੈ। ਜਿਵੇਂ ਸਰਦਾਰ ਦਰਬਾਰਾ ਸਿੰਘ ਨੇ ਆਪਣੇ ਐਮਪੀ ਲਈ ਕਿਹਾ ਗਾਂਧੀ ਜੀ ਲਈ, ਉਹਨਾਂ ਨੇ ਵੀ ਇਹੀ ਗੱਲ ਕਹੀ ਵੀ ਭਾਈ ਮਤਾ ਪਾ ਕੇ ਦੇਖੋ, ਜੇ ਕੋਈ ਕਾਨੂੰਨੀ ਅੜਚਣ ਨਾ ਹੋਈ, ਹਲਕੇ ਦੀ ਜਿਹੜੀ ਸੀਮਾ ਰੇਖਾ ਹੁੰਦੀ ਆ, ਤਾਂ ਮੈਂ ਵੀ ਆਪਣਾ ਯੋਗਦਾਨ ਪਾਵਾਂਗਾ। ਬੜਾ ਪਾਵਨ ਮੌਕਾ ਹੈ ਔਰ ਭਗਵਾਨ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਉਤਸਵ ਤੇ ਆਪਾਂ ਇੱਥੇ ਇਕੱਠੇ ਹੋਏ ਹਾਂ ਔਰ ਕਾਫੀ ਨੌਜਵਾਨ ਬੈਠੇ ਨੇ ਤੇ ਬੀਬੀਆਂ ਬੈਠੀਆਂ ਨੇ, ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ। ਮੈਂ ਥੋੜਾ ਜਿਹਾ ਸੰਖੇਪ ਚ ਦੱਸੂੰਗਾ ਕਿ ਭਗਵਾਨ ਆਪਣੇ ਵਿਸ਼ਵਕਰਮਾ ਜੀ ਇਹ ਬ੍ਰਹਮਾ ਜੀ ਦੇ ਪੁੱਤਰ ਸੀ ਔਰ ਇਹ ਸ਼ਿਵ ਜੀ ਦੇ ਅਵਤਾਰ ਸੀ। ਸੋਨੇ ਦੀ ਲੰਕਾ, ਤ੍ਰਿਸ਼ੂਲ ਔਰ ਜਿਹੜਾ ਬ੍ਰਹਮਾਸਤਰ ਸੀ ਔਰ ਜਿਹੜੀ ਆਪਣਾ ਸੁਦਰਸ਼ਨ ਚੱਕਰ ਹਰ ਵਕਤ ਕ੍ਰਿਸ਼ਨ ਭਗਵਾਨ ਜੀ ਦੀ ਉਂਗਲੀ ਦੇ ਵਿੱਚ ਹੁੰਦਾ ਸੀ, ਉਹਦਾ ਨਿਰਮਾਣ ਇਹਨਾਂ ਨੇ ਕੀਤਾ ਸੀਗਾ। ਔਰ ਜੇ ਆਪਾਂ ਪੰਜਾਬ ਦੀ ਧਰਤੀ ਦੀ ਗੱਲ ਕਰੀਏ, ਇਹ ਜਦ ਆਪਾਂ ਪੰਜਾਬ ਦੀ ਧਰਤੀ ਦੀ ਗੱਲ ਕਰਦੇ ਆਂ, ਇਹ ਵਾਹਗਾ ਬਾਰਡਰ ਤੱਕ ਨਹੀਂ, ਇਹ ਅਫਗਾਨਿਸਤਾਨ ਬਾਰਡਰ ਤੱਕ ਹੁੰਦੀ ਹੈ। ਉਹਦੇ ਤੱਕ ਜੇ ਜੰਗਲਾਂ ਦੇ ਵਿੱਚੋਂ ਸਿੱਖ ਪੰਥ ਨੂੰ ਪਹਿਲੀ ਵਾਰੀ ਆਪਣੀ ਸੁਰੱਖਿਅਤ ਜਗ੍ਹਾ ਤੇ ਲੈ ਕੇ ਆਏ ਤਾਂ ਉਹ ਆਪਣੇ ਜੱਸਾ ਸਿੰਘ ਰਾਮਗੜ੍ਹੀਆ ਸੀ। ਉਹਨਾਂ ਨੇ ਰਾਮਨੌਮੀ ਦਾ ਕਿਲ੍ਹਾ ਬਣਾਇਆ ਸੀ। ਔਰ ਦੂਸਰਾ ਸਿੱਖ ਇਤਿਹਾਸ ਦੇ ਵਿੱਚ ਜਿਹੜਾ ਵੱਡਾ ਘੱਲੂਘਾਰਾ ਹੋਇਆ ਸੀ, ਉਹਦੇ ਵਿੱਚ ਜਦ ਆਪਾਂ ਕਈ ਕਿਤਾਬਾਂ ਪੜ੍ਹਦੇ ਆਂ, ਇਸ ਗੱਲ ਦਾ ਜ਼ਿਕਰ ਹੀ ਨਹੀਂ ਆਉਂਦਾ। ਚਾਹੇ ਆਪਣੀ ਅੱਧੀ ਕੌਮ ਸ਼ਹੀਦ ਹੋ ਗਈ ਸੀ, ਪਰ ਜਿਹੜੀ ਵੀ ਕੌਮ ਬਚੀ ਸੀ, ਉਹਦਾ ਗੱਡਿਆਂ ਦਾ ਚੱਲਦਾ ਹੋਇਆ ਕਿਲ੍ਹਾ ਬਣਾਇਆ ਗਿਆ ਸੀ। ਉਹ ਵੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਦਿਮਾਗ ਦੀ ਕਾਢ ਸੀ। ਉਸ ਕਿਲ੍ਹੇ ਨੂੰ ਚੱਲਦੇ ਹੋਏ ਜਿਹੜਾ ਗੱਡਿਆਂ ਦਾ ਕਿਲ੍ਹਾ ਸੀਗਾ, ਜੋ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਬਣਾਇਆ ਸੀ, ਉਹਦੇ ਨਾਲ ਇਹ ਇੱਧਰ ਬਰਨਾਲੇ ਵੱਲ ਨੂੰ ਆਪਾਂ ਘੇਰਾ ਤੋੜ ਕੇ ਜਿਹੜੀ ਅੱਧੀ ਕੌਮ ਬਚੀ ਸੀ, ਉਹ ਉਸ ਕਾਰਨ ਬਚੀ ਸੀ। ਉਹ ਇਸ ਪਾਵਨ ਦਿਹਾੜੇ ਤੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਮੈਂ ਇਸ ਗੱਲ ਦੀ ਆਸ ਕਰਦਾ ਹਾਂ ਸਰਕਾਰਾਂ ਤੋਂ ਵੀ ਔਰ ਸਾਰੇ ਇਹ ਜਿਹੜੇ ਹਾਕਮ ਨੇ ਇਹਨਾਂ ਤੋਂ ਵੀ, ਵੀ ਸਾਡੇ ਜਿਹੜੇ ਬੰਦੀ ਛੋੜ ਦਿਵਸ ਕੱਲ੍ਹ ਮਨਾ ਕੇ ਹਟੇ ਆ ਤੇ ਜਿਹੜੇ ਸਾਡੇ ਸੰਘਰਸ਼ੀ ਸਿੰਘ ਬੰਦੀ ਬਣੇ ਬੈਠੇ ਨੇ ਤੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹ ਆਪਣੀਆਂ ਉਹਨਾਂ ਦੀ ਰਿਹਾਈ ਹੋਵੇ ਤੇ ਆਪਾਂ ਇਸ ਖਿੱਤੇ ਦੇ ਵਿੱਚ ਅਮਨ ਸ਼ਾਂਤੀ ਔਰ ਜਿਹੜੀ ਆਪਣੀ ਇੱਕ ਆਪਣਾ ਭਾਈਚਾਰਾ ਹੈ, ਆਪਣਾ ਜਿਹੜਾ ਆਪਸੀ ਜਿਹੜਾ ਆਪਣਾ ਤਾਲਮੇਲ ਹੈ ਔਰ ਜਿਹੜਾ ਪਿਆਰ ਹੈ, ਉਹ ਇਸੇ ਤਰੀਕੇ ਨਾਲ ਬਣਿਆ ਰਹੇ। ਇਹੀ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।